ਘਰਾਂ ਦੇ ਕੰਮ ਕਰ।
ਹਾਂ, ਘਰਾਂ ਦੇ ਕੰਮ ਕਰਨੀਆਂ, ਪੋਚੇ ਪੋਚੇ ਲਾਣੀਆਂ, ਦਿਹਾੜੀ ਭਾਂਡਿਆਂ ਦੀ ਜਾਂਦੀਆਂ, ਕਿੱਥੇ ਸੂਤਰ ਲੱਗੇ ਚਲੀਆਂ ਹੀ ਜਾਂਦੀਆਂ, ਸਾਰਾ ਸਾਰਾ ਦਿਨ ਰੁਲੀਆਂ ਰਹਿੰਦੀਆਂ।
ਮੇਰਾ ਨਾਮ ਸੋਨੀਆ ਹੈ, ਮੈਂ ਮੰਦੋੜ ਦੀ ਰਹਿਣ ਵਾਲੀ ਹਾਂ।
ਹੂੰ
ਅਸੀਂ ਸੱਤ ਭੈਣਾਂ, ਘਰਾਂ ਦੇ ਕੰਮ ਕਰੀਦਾ, ਝਾੜੂ ਪੋਚਾ ਕਰੀਦਾ ਹੈ। ਮੇਰੀ ਮੰਮਾ ਭਾਂਡਿਆਂ ਦਾ ਕੰਮ ਕਰਦੇ ਨੇ, ਵਿਆਹਾਂ ਦੇ ਭਾਂਡੇ ਧੋਂਦੇ ਨੇ।
ਹੂੰ
ਅਸੀਂ ਬਹੁਤ ਤੰਗ ਆ। ਸਾਡਾ ਇੱਕ ਭਰਾ ਏ, ਉਹ ਨਸ਼ਾ ਕਰਦਾ ਏ, ਸਾਨੂੰ ਬਹੁਤ ਤੰਗ ਕਰਦਾ। ਜਦੋਂ ਅਸੀਂ ਪੈਸੇ ਨਹੀਂ ਦੇਈਦਾ, ਮੰਮਾ ਨੂੰ ਮੇਰੇ ਨੂੰ ਪਟਾਉਂਦਾ ਏ, ਬਹੁਤ ਤੰਗ ਸਾਨੂੰ ਕਰਦਾ ਏ।
ਹੂੰ
ਸਾਡੇ ਪਾਪਾ ਬਹੁਤ ਬਿਮਾਰ ਨੇ ਤੇ ਅਸੀਂ ਬਹੁਤ ਪੈਸਾ ਲਾ ਲਿਆ ਏ ਤੇ ਹੁਣ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ। ਜੇ ਤੁਸੀਂ ਮਦਦ ਕਰ ਸਕਦੇ ਹੋ ਤਾਂ ਸਾਡੀ ਕਰ ਦਿਓ।
ਹੱਥ ਹੱਥ ਖੜੇ ਹੋ ਗਏ ਨੇ ਤੁਹਾਡੇ? ਕਿਸ ਤਰ੍ਹਾਂ ਹੁਣ? ਬਿਲਕੁਲ ਹੱਥ ਖੜੇ ਹੋਏ ਪਏ ਨੇ ਬਿਲਕੁਲ।
ਹਾਂਜੀ, ਬਹੁਤ ਹੱਥ ਖੜੇ ਹੋਏ ਪਏ।
ਕੋਈ ਪੈਸਾ ਨਹੀਂ ਹੈਗਾ ਬਿਲਕੁਲ ਤੁਹਾਡੇ ਕੋਲ ਲਾਉਣ ਨੂੰ।
ਨਹੀਂ, ਕੋਈ ਪੈਸਾ ਨਹੀਂ ਹੈਗਾ।
ਇਹ ਸਾਰਾ ਪੈਸਾ ਜਿਹੜਾ ਤੁਸੀਂ ਕਮਾਉਂਦੇ ਕਿੱਥੇ ਜਾਂਦਾ?
ਉਹ ਸਾ ਸਾਡਾ ਭਰਾ ਲੈ ਜਾਂਦਾ ਹੈ ਨਸ਼ਾ ਨਸ਼ੇ ਲਈ।
ਨਸ਼ੇ 'ਚ? ਇਹ ਸਾਰਾ ਘਰ ਹੀ ਨਸ਼ੇ 'ਚ ਰੁੜ ਚੁੱਕਿਆ?
ਹਾਂਜੀ।
ਨਸ਼ੇ 'ਚ ਰੁੜ ਚੁੱਕਿਆ।
ਹਾਂਜੀ, ਨਸ਼ੇ 'ਚ ਰੁੜ ਚੁੱਕਿਆ ਹੈ ਸਾਡਾ ਘਰ।
ਹੁਣ ਕੀ ਮਾਲੀ ਸਹਾਇਤਾ ਕੀ ਮੰਗਦੇ ਲੋਕਾਂ ਨੂੰ ਮਦਦ ਦੀ?
ਅਸੀਂ ਤਾਂ ਇੰਨਾ ਹੀ ਕਹਿੰਦੇ ਹਾਂ ਕਿ ਤੁਸੀਂ ਸਾਡੀ ਮਦਦ ਕਰੋ, ਅਸੀਂ ਇਲਾਜ ਕਰਾ ਸਕੀਏ ਇਹਦੇ ਡੈਡੀ ਦਾ ਤੇ ਭੈਣ ਦਾ ਵਿਆਹ ਕਰ ਸਕੀਏ।
ਭੈਣ ਦਾ ਕੋਈ ਵਿਆਹ ਵੀ? ਹਾਂ। ਵੱਡੀ ਭੈਣ ਦਾ ਵਿਆਹ ਰੱਖਿਆ ਸੀ?
ਹਾਂਜੀ, ਵਿਆਹ ਰੱਖਿਆ ਹੋਇਆ।
ਕਦੋਂ ਦਾ ਵਿਆਹ ਹੈ?
ਮਾਘ ਦਾ।
ਦੋ ਮਹੀਨੇ ਬਾਅਦ?
ਹਾਂਜੀ, ਦੋ ਮਹੀਨੇ ਬਾਅਦ।
ਉਹ ਵੀ ਚਿੰਤਾ ਹੈਗੀ ਪੁੱਤਰ।
ਹਾਂਜੀ, ਬਹੁਤ ਚਿੰਤਾ ਹੈ।
ਤੇ ਤੁ- ਤੁਸੀਂ ਹੁਣ ਆਪਣੇ ਮੰਮੀ ਡੈਡੀ ਦਾ ਕਿਸ ਤਰ੍ਹਾਂ ਸਹਾਰਾ ਬਣਦੇ ਹੋ? ਵਿਸ਼ਵਾਸ ਕੀ ਦਿੰਦੇ ਹੋ ਮੰਮੀ ਡੈਡੀ ਦਾ?
ਅਸੀਂ ਆਖੀਦਾ, ਮੰਮਾ ਤੁਸੀਂ ਟੈਨਸ਼ਨ ਨਾ ਲਓ, ਅਸੀਂ ਹੈਗੇ।
ਪੁੱਤਰਾਂ ਵਾਂਗੂ ਕੰਮ ਕਰਦੇ ਹੋ?
ਹਾਂਜੀ, ਪੁੱਤਰਾਂ ਤਰ੍ਹਾਂ ਕੰਮ ਕਰੀਦਾ।
ਹੁਣ ਚਾਹੀਦਾ ਮਦਦ ਕਿਸੇ ਨੂੰ ਹੋਣੀ ਚਾਹੀਦੀ ਤੁਹਾਨੂੰ ਧੀਆਂ ਦੇ
ਹਾਂਜੀ।
ਮਦਦ ਹੋਣੀ ਚਾਹੀਦੀ। ਕੀ ਨਾਮ ਤੁਹਾਡਾ ਤੇ ਕਿੱਥੋਂ ਦਾ ਰਹਿਣ ਵਾਲੇ ਹੋ?
ਦਰਸ਼ਨਾ ਮੇਰਾ ਨਾਮ।
ਦਰਸ਼ਨਾ, ਕੀ ਕਰਦੇ ਹੋ ਕੰਮ?
ਉਹ ਝਾੜੂ ਪੋਚੇ ਕਰਨੇ, ਕੰਮ ਘਰਾਂ ਦਾ, ਦਿਹਾੜੀ ਮਜ਼ਦੂਰੀ।
ਹਾਂਜੀ, ਪਤੀ ਤੁਹਾਡੇ ਨੂੰ ਕੀ ਹੋਇਆ?
ਉਹ ਠੀਕ ਨਹੀਂ ਰਹਿੰਦਾ, ਬੜਾ ਚਿਰ ਸਾਲ ਹੋ ਗਿਆ ਪਏ ਨੂੰ।
ਹਾਂ, ਕਿਸ ਤਰ੍ਹਾਂ ਹੈ?
ਬਹੁਤ ਬਹੁਤ ਬਿਮਾਰੀ ਉਹਨੂੰ ਲੱਗੀ ਜ਼ਿਆਦੀ।
ਅੱਛਾ, ਕੀ ਗੱਲਬਾਤ ਹੋਈ?
ਹਾਂ, ਪਤਾ ਨੀ ਕੀ ਬਣਿਆ ਉਹਦੇ, ਗੁਰਦਿਆਂ ਗਰਦਿਆਂ ਦਾ ਵੀ, ਕਿਡਨੀ ਦਾ ਵੀ, ਸਭ ਰੋਗ ਵੱਧ ਗਏ ਨੇ। ਇਲਾਜ ਤੋਂ ਵੀ ਬਹੁਤ ਪੈਸਾ ਲਾ ਲਿਆ, ਹੁਣ ਨਹੀਂ ਪੈਸਾ ਨਹੀਂ ਹੈਗਾ ਲਾਵਣ ਨੂੰ, ਘਰੇ ਪਿਆ ਹੈ।
ਹੂੰ
ਸੇਵਾ ਕਰ ਛੱਡੀ ਦਾ।
ਹੂੰ।
ਤੇ ਸੱਤ ਤੇ ਸੱਤ ਧੀਆਂ ਨੇ ਮੇਰੀਆਂ, ਚਾਰ ਮੇਰੇ ਬੂਹੇ ਤੇ ਜੇ ਬੈਠੀਆਂ ਵਿਆਹ ਵਾਲੀਆਂ, ਤੇ ਬੜਾ ਉਹਨਾਂ ਦਾ ਵੀ ਮੈਨੂੰ ਬੜਾ ਬੋਝ ਏ ਮੇਰੇ ਸਿਰ ਤੇ।
ਫਿਰ
ਤੇ ਬੇਟਾ ਵੀ ਮੇਰਾ ਇੱਕ ਹੈਗਾ ਸੀ, ਮਹੀਨੇ ਦਾ ਮਿਲਿਆ ਸੀ ਗੋਦ ਤੇ, ਉਹ ਮੈਂ ਆਖਿਆ ਸੀ ਮੇਰੀਆਂ ਧੀਆਂ ਦਾ ਸਹਾਰਾ ਬਣੇਦਾ, ਸਾਡਾ ਬਣੇਦਾ, ਉਹ ਨਸ਼ੇ 'ਚ ਵੜ ਗਿਆ। ਉਹਨੂੰ ਛੇ ਸੱਤ ਸਾਲ ਹੀ ਹੋ ਗਏ ਨੇ ਨਸ਼ੇ 'ਚ ਵੜੇ ਨੂੰ, ਉਹਨੇ ਘਰ ਦਾ ਕੁਛ ਨਹੀਂ ਛੱਡਿਆ, ਬਰਬਾਦੀ ਹੋ ਗਈ ਘਰ ਦੀ, ਕੋਈ ਘਰ ਦਾ ਕੱਖ ਨਹੀਂ ਰਹਿ ਗਿਆ।
ਨਸ਼ਾ ਕਿੰਨਾ ਕਰਦੇ ਨੇ?
ਬਹੁਤ ਕਰਦਾ ਨਸ਼ਾ, ਚਾਰ ਪੰਜ ਸੌ ਦਾ ਨਸ਼ਾ ਕਰ ਜਾਂਦਾ, ਪਤਾ ਨਹੀਂ ਕਿੱਥੋਂ ਲਿਆਂਦਾ ਕਿੱਥੋਂ ਨਹੀਂ ਲਿਆਂਦਾ। ਸਰਕਾਰਾਂ ਕਹਿੰਦੀਆਂ ਸੀ ਵੀ ਅਸੀਂ ਨਸ਼ਾ ਬੰਦ ਕਰਾਂਗੀਆਂ, ਪਰ ਨਹੀਂ ਨਹੀਂ ਹੋਇਆ।
ਤੇ ਅਸੀਂ ਬਹੁਤ ਵੀ ਗਰੀਬ ਬਹੁਤ ਜ਼ਿਆਦੇ ਆ, ਵੀ ਇੱਕ ਟਾਈਮ ਸਾਡੇ ਘਰੇ ਪੱਕਦੀ, ਇੱਕ ਟਾਈਮ ਨਹੀਂ ਪੱਕਦੀ।
ਹੂੰ।
ਤੇ ਵੀ ਮੈਂ ਧੀ ਦਾ ਵਿਆਹ ਰੱਖਿਆ ਮਾਘ ਦਾ, ਤੇ ਜੇ ਕਿਸੇ ਦੇ ਮਿਹਰ ਪੈ ਜਾਵੇ ਤੇ ਚੱਲ ਵੀ ਮੈਨੂੰ ਕੋਈ ਮਦਦ ਮਿਲ ਜਾਵੇ।
ਕਿੰਨੀਆਂ ਧੀਆਂ ਹੈ ਤੁਹਾਡੀਆਂ?
ਆ ਸੱਤ ਧੀਆਂ ਮੇਰੀਆਂ।
ਕਿੰਨੀਆਂ ਵਿਆਹ ਤੇ?
ਤੇ ਦੋ ਵਿਆਹ ਦਿੱਤੀਆਂ, ਚਾਰ ਮੇਰੇ ਕੋਲ।
ਚਾਰ ਦਾ ਹੀ ਤੁਹਾਡੇ?
ਹਾਂਜੀ।
ਠੀਕ। ਹੁਣ ਤੁਸੀਂ ਜਿਹੜੇ ਇਲਾਜ ਲਈ ਵੀ ਨਹੀਂ ਹੋ ਰਿਹਾ ਨਾ?
ਨਹੀਂ ਹੋ ਰਿਹਾ ਵਾ ਤੇ ਬਹੁਤ ਕੁਛ ਪਿਆ ਮੇਰੇ ਅੱਗੇ।
ਰਿਪੋਰਟਾਂ ਕਰਾਈਆਂ?
ਹਾਂਜੀ, ਬਹੁਤ ਰਿਪੋਰਟਾਂ ਅਜੇ ਤੱਕ।
ਇਹ ਪੈਸਾ ਕਮਾਉਂਦੇ ਜਾਂਦਾ ਕਿੱਥੇ ਸਾਰਾ?
ਬਸ ਦਵਾਈਆਂ ਤੇ ਤੇ ਨਸ਼ਾ ਤੇ, ਜ਼ਿਆਦਾ ਨਸ਼ੇ 'ਚ ਜਾਂਦਾ, ਬਹੁਤ ਨਸ਼ਾ, ਬਹੁਤ।
ਨਸ਼ੇ।
ਰੋਟੀ ਨਹੀਂ ਖਾਣ ਦਿੰਦਾ ਸਾਨੂੰ ਜਦੋਂ ਅਸੀਂ ਪੈਸੇ ਨਾ ਦੇਈਏ।
ਹਾਲਾਤ ਕਿਵੇਂ ਤੁਹਾਡੇ ਘਰ ਦੇ ਬਣਾ ਤੇ?
ਬਹੁਤ ਜ਼ਿਆਦਾ ਬਣਾ ਦਿੱਤੇ ਨੇ ਗਲਤ, ਬਹੁਤ ਬਹੁਤ ਨਸ਼ੇ ਕਰ ਤੇ ਨਸ਼ਾ ਤੇ ਡੇਗਾ ਤਾਂ ਬਹੁਤ ਗੰਦਾ ਹੁੰਦਾ ਜਿੰਦੇ ਘਰੇ ਵੜ ਜਾਏ।
ਸਭ ਨਸ਼ੇ ਕਰਕੇ? ਹੂੰ। ਨਸ਼ਾ ਕਿਸ ਤਰ੍ਹਾਂ ਦਾ ਕਰਦਾ ਮੁੰਡਾ?
ਹਾਂਜੀ। ਉਹ ਕਰਦਾ ਟੀਕਾ ਟੂਕਾ ਵੀ ਲਾਉਂਦਾ ਤੇ ਗੋਲੀ ਵੀ ਲਾਉਂਦਾ।
ਗੋਲੀਆਂ?
ਹਾਂ, ਗੋਲੀ ਵੀ ਪੇਪਰ ਤੇ ਲਾਉਂਦਾ ਤੇ ਟੀਕਾ ਟੂਕਾ ਵੀ ਲਾਉਂਦਾ। ਇੰਨਾ ਨਹੀਂ ਪਤਾ ਕਿੱਥੋਂ ਲਿਆਂਦਾ, ਕਿੱਥੋਂ ਨਹੀਂ ਲਿਆਂਦਾ।
ਹੂੰ।
ਇਹ ਤਾਂ ਉਹਨੂੰ ਪਤਾ ਜਿਹੜਾ ਲਿਆਂਦਾ।
ਹੂੰ।
ਤੇ ਵੀ ਬਹੁਤ ਅਸੀਂ ਗਰੀਬ ਜ਼ਿਆਦੇ, ਬਾਹਲੇ ਜ਼ਿਆਦੇ ਆ, ਵੀ ਦੁਨੀਆ ਤੋਂ ਠੱਗ ਠੱਗ ਕੇ ਬੜਾ ਅਸੀਂ ਪੈਸਾ ਲਾ ਲਿਆ।
ਹੂੰ।
ਪਰ ਪਤੀ ਮੇਰਾ ਜੇ ਮੰਜੀ ਤੇ ਪਿਆ ਤੇ ਇਲਾਜ ਪੰਜਾਂ ਦਾ ਨਹੀਂ ਹੋ ਪਾਇਆ ਬਸ।
ਇਲਾਜ ਨਹੀਂ ਹੋ ਇਲਾਜ ਨਹੀਂ ਹੋ ਪਾਇਆ? ਹੂੰ।
ਹੁਣ ਇਦੋਂ ਪਿੱਛੇ ਹਾਰ ਗਏ ਆ ਬਸ। ਵੀ ਜੇ ਹਾਂਜੀ, ਮਾਘ ਦਾ ਰੱਖਿਆ।
ਹੁਣ ਧੀਆਂ ਦੇ ਵਿਆਹ ਵੀ ਰੱਖਿਆ ਹੋਇਆ? ਹੁਣ ਕਿਸ ਤਰ੍ਹਾਂ ਤੁਹਾਨੂੰ ਚਿੰਤਾ ਸਤਾ ਰਹੀ ਹੈ?
ਬਹੁਤ ਚਿੰਤਾ ਸਤਾ ਰਹੀ, ਬਹੁਤ ਜ਼ਿਆਦੀ, ਵੀ ਨੀਂਦਰ ਨਹੀਂ ਆਉਂਦੀ ਰਾਤ ਨੂੰ, ਵੀ ਜੀ ਕਰਦਾ ਬੰਦਾ ਵੀ ਕਿਤੇ ਭੱਜ ਜਾਵੇ।
ਹੂੰ। ਹੁਣ ਕੀ ਮੰਗਦੇ ਤੁਹਾਡੀ?
ਤੇ ਇਹ ਮੰਗ ਜੇ ਕਿਸੇ ਦੇ ਮਾਣ ਮਿਹਰ ਪੈ ਜਾਵੇ, ਸਾਨੂੰ ਕੁਛ ਮਾੜਾ ਮੋਟਾ ਸਹਾਇਤਾ ਕਿਸੇ ਦੀ ਮਿਲ ਜਾਵੇ।
ਮਦਦ। ਠੀਕ, ਮਦਦ ਕੀਤੀ ਹੈ।
ਹਾਂਜੀ।
ਠੀਕ।
ਇੰਨੀ ਮਿਹਰਬਾਨੀ, ਲੋਕਾਂ ਦੇ ਬੱਚੇ ਜੀਵਨ, ਖੁਦਾ ਉਹਨਾਂ ਨੂੰ ਤੰਦਰੁਸਤੀ ਦੇਵੇ।